ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Welfare Soch ਤੇ। ਕਲਕੱਤਾ ਦੀ ਘਟਨਾ ਤੋਂ ਬਾਅਦ ਔਰਤਾਂ ਦੇ ਖਿਲਾਫ ਹੋ ਰਹੇ ਲਗਾਤਾਰ ਅਪਰਾਧ ਤੇ ਭਾਰਤ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਆਪਣਾ ਜੋ ਦਰਦ ਬਿਆਨ ਕੀਤਾ ਹੈ, ਉਹ ਇੱਕ ਖਬਰ ਆਈ ਹੈ ਅਖਬਾਰ ਵਿੱਚ। ਆਓ ਆਪਾਂ ਰਾਸ਼ਟਰਪਤੀ ਮੈਡਮ ਦਾ ਜੋ ਉਹਨਾਂ ਨੇ ਕਿਹਾ ਕਿ ਮੈਂ ਨਿਰਾਸ਼ ਅਤੇ ਡਰੀ ਹੋਈ ਹਾਂ, ਉਹਨਾਂ ਨੇ ਜੋ ਆਪਣਾ ਦਰਦ ਬਿਆਨ ਕੀਤਾ ਹੈ ਔਰਤਾਂ ਦੇ ਪ੍ਰਤੀ, ਜੋ ਉਹਨਾਂ ਨੂੰ ਟੈਨਸ਼ਨ ਸਤਾ ਰਹੀ ਹੈ, ਆਓ ਆਪਾਂ ਉਹ ਖਬਰ ਪੜ੍ਹੀਏ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਔਰਤਾਂ ਖਿਲਾਫ ਅਪਰਾਧਾਂ ਤੇ ਦੁੱਖ ਪ੍ਰਗਟ ਕਰਦੇ ਹੋਏ ਕਿਹਾ ਕਿ ਬਸ, ਬਹੁਤ ਹੋ ਚੁੱਕਾ, ਸਮਾਂ ਆ ਗਿਆ ਹੈ ਕਿ ਔਰਤਾਂ ਖਿਲਾਫ ਅਪਰਾਧਾਂ ਖਿਲਾਫ ਦੇਸ਼ ਨੂੰ ਜਾਗਰੂਕ ਕੀਤਾ ਜਾਵੇ। ਸਾਨੂੰ ਉਸ ਮਾਨਸਿਕਤਾ ਨਾਲ ਮੁਕਾਬਲਾ ਕਰਨਾ ਚਾਹੀਦਾ ਹੈ ਜਿਹੜੀ ਔਰਤਾਂ ਨੂੰ ਘੱਟ ਸ਼ਕਤੀਸ਼ਾਲੀ, ਘੱਟ ਸਮਰੱਥ ਤੇ ਘੱਟ ਸਮਝਦਾਰ ਦੇ ਰੂਪ ਵਿੱਚ ਦੇਖਦੀ ਹੈ। ਮਤਲਬ ਕਿ ਇਹੋ ਜਿਹੀ ਮਾਨਸਿਕਤਾ ਜਿਹੜੀ ਔਰਤਾਂ ਨੂੰ ਕਮਜ਼ੋਰ ਦਰਸਾਉਂਦੀ ਆ, ਉਹਦੇ ਖਿਲਾਫ ਸਾਨੂੰ ਜਿਹੜਾ ਮਤਲਬ ਕਿ ਉਹਦਾ ਮੁਕਾਬਲਾ ਕਰਨਾ ਚਾਹੀਦਾ ਹੈ, ਜਿਹੜੀ ਔਰਤਾਂ ਨੂੰ ਘੱਟ ਸਮਝਦੀ ਹੈ। ਕੋਲਕਾਤਾ ਦੇ ਇੱਕ ਹਸਪਤਾਲ 'ਚ ਜੂਨੀਅਰ ਡਾਕਟਰ ਨਾਲ ਜਬਰ ਜਨਾਹ ਤੇ ਉਸ ਦੀ ਹੱਤਿਆ ਦਾ ਜ਼ਿਕਰ ਕਰਦੇ ਹੋਏ ਰਾਸ਼ਟਰਪਤੀ ਨੇ ਕਿਹਾ ਕਿ ਮੈਂ ਨਿਰਾਸ਼ ਅਤੇ ਡਰੀ ਹੋਈ ਹਾਂ। ਦੇਖੋ, ਰਾਸ਼ਟਰਪਤੀ ਖੁਦ ਕਹਿ ਰਹੀ ਹੈ ਕਿ ਮੈਂ ਨਿਰਾਸ਼ ਅਤੇ ਡਰੀ ਹੋਈ ਹਾਂ। ਨਿਰਾਸ਼ਾਜਨਕ ਗੱਲ ਇਹ ਹੈ ਕਿ ਇਹ ਘਟਨਾ ਔਰਤਾਂ ਖਿਲਾਫ ਅਪਰਾਧਾਂ ਦੀ ਲੜੀ ਦਾ ਇੱਕ ਹਿੱਸਾ ਹੈ। ਮਤਲਬ ਕਿ ਅਪਰਾਧ ਲਗਾਤਾਰ ਹੁੰਦੇ ਆ ਔਰ ਇਹ ਜਿਹੜੀ ਘਟਨਾ ਹੈਗੀ ਨਿਰਾਸ਼ਾਜਨਕ, ਸ਼ਰਮਸਾਰ ਕਰਨੇ ਵਾਲੀ, ਇਹ ਅਪਰਾਧਾਂ ਦੀ ਲੜੀ ਦਾ ਇੱਕ ਹਿੱਸਾ ਹੈ। PTI ਲਈ ਲਿਖੇ ਇੱਕ ਵਿਸ਼ੇਸ਼ ਲੇਖ 'ਚ ਰਾਸ਼ਟਰਪਤੀ ਮੁਰਮੂ ਨੇ ਕਿਹਾ, ਔਰਤਾਂ ਖਿਲਾਫ ਹੋਣ ਵਾਲੇ ਅਪਰਾਧਾਂ ਲਈ ਕੁਝ ਲੋਕਾਂ ਵੱਲੋਂ ਔਰਤਾਂ ਨੂੰ ਵਸਤੂ ਦੇ ਰੂਪ ਵਿੱਚ ਦੇਖਣ ਦੀ ਮਾਨਸਿਕਤਾ ਜ਼ਿੰਮੇਵਾਰ ਹੈ। ਆਪਣੀਆਂ ਧੀਆਂ ਪ੍ਰਤੀ ਇਹ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਉਹਨਾਂ ਦੇ ਡਰ ਤੋਂ ਮੁਕਤੀ ਪਾਉਣ ਦੇ ਰਸਤੇ 'ਚ ਆਉਣ ਵਾਲੀਆਂ ਰੁਕਾਵਟਾਂ ਦੂਰ ਕਰੀਏ। ਮਤਲਬ ਕਿ ਸਾਡੇ ਜਿਹੜੇ ਬੱਚੇ ਹੈਗੇ, ਸਾਡੇ ਧੀਆਂ ਹੈਗੀਆਂ, ਉਹਨਾਂ ਦੇ ਰਸਤੇ 'ਚ ਜਿਹੜੀਆਂ ਰੁਕਾਵਟਾਂ ਪਾ ਰਹੀਆਂ, ਉਹਨਾਂ ਨੂੰ ਮਜ਼ਬੂਤੀ ਵੱਲ ਨਹੀਂ ਲਿਜਾਣ ਦੇ ਰਹੀਆਂ, ਉਹ ਰੁਕਾਵਟਾਂ ਜਿਹੜੀਆਂ ਆ ਰਹੀਆਂ, ਉਹਨਾਂ ਨੂੰ ਦੂਰ ਕਰਨਾ ਸਾਡਾ ਜਿਹੜਾ ਉਹ ਫਰਜ਼ ਹੈ। PTI ਦੀ ਸੀਨੀਅਰ ਸੰਪਾਦਕ ਨਾਲ ਭਖਦੇ ਮੁੱਦਿਆਂ 'ਤੇ ਵਿਸਥਾਰਤ ਗੱਲਬਾਤ ਤੋਂ ਬਾਅਦ ਰਾਸ਼ਟਰਪਤੀ ਨੇ ਇਹ ਲੇਖ ਲਿਖਿਆ। ਇਸ ਲੇਖ 'ਚ ਰਾਸ਼ਟਰਪਤੀ ਨੇ 9 ਅਗਸਤ ਨੂੰ ਕੋਲਕਾਤਾ 'ਚ ਹੋਈ ਘਟਨਾ 'ਤੇ ਪਹਿਲੀ ਵਾਰੀ ਆਪਣੇ ਵਿਚਾਰ ਪ੍ਰਗਟ ਕੀਤੇ। ਇਸ ਘਟਨਾ ਤੋਂ ਬਾਅਦ ਦੇਸ਼ 'ਚ ਵਿਆਪਕ ਗੁੱਸਾ ਦੇਖਣ ਨੂੰ ਮਿਲ ਰਿਹਾ ਹੈ। ਰਾਸ਼ਟਰਪਤੀ ਨੇ ਲਿਖਿਆ ਕਿ ਕੋਈ ਵੀ ਸੱਭਿਅਕ ਸਮਾਜ ਬੇਟੀਆਂ ਤੇ ਭੈਣਾਂ ਤੇ ਇਸ ਤਰ੍ਹਾਂ ਦੇ ਅੱਤਿਆਚਾਰ ਦੀ ਇਜਾਜ਼ਤ ਨਹੀਂ ਦੇ ਸਕਦਾ। ਦੇਸ਼ ਦਾ ਗੁੱਸਾ ਹੋਣਾ ਸੁਭਾਵਿਕ ਹੈ ਅਤੇ ਮੈਂ ਵੀ ਗੁੱਸੇ 'ਚ ਹਾਂ।
ਰਾਸ਼ਟਰਪਤੀ ਮੁਰਮੂ ਨੇ ਕਿਹਾ ਕਿ ਵਿਦਿਆਰਥੀ, ਡਾਕਟਰ ਤੇ ਨਾਗਰਿਕ ਕੋਲਕਾਤਾ 'ਚ ਜਦੋਂ ਪ੍ਰਦਰਸ਼ਨ ਕਰ ਰਹੇ ਹਨ, ਤਾਂ ਉਸ ਸਮੇਂ ਵੀ ਅਪਰਾਧੀ ਕਿਤੇ ਹੋਰ ਸ਼ਿਕਾਰ ਦੀ ਭਾਲ ਵਿੱਚ ਘਾਤ ਲਗਾ ਕੇ ਬੈਠੇ ਹੋਏ ਹਨ। ਮਤਲਬ ਕਿ ਅਪਰਾਧੀ ਹਜੇ ਵੀ ਜਿਹੜੇ ਉਹ ਦੇਸ਼ ਵਿੱਚ ਘੁੰਮ ਰਹੇ ਆ। ਪੀੜਤਾਂ 'ਚ ਛੋਟੀਆਂ-ਛੋਟੀਆਂ ਸਕੂਲੀ ਬੱਚਿਆਂ ਤੱਕ ਸ਼ਾਮਲ ਹਨ। ਮਤਲਬ ਕਿ ਇਸ ਦੇਸ਼ ਦੇ ਵਿੱਚ ਸਕੂਲੀ ਬੱਚਿਆਂ ਜਿਹੜੇ ਛੋਟੇ ਛੋਟੇ ਆ, ਉਹ ਵੀ ਮਤਲਬ ਕਿ ਇਸ ਤਰ੍ਹਾਂ ਦੇ ਘਿਨੌਣੇ ਅਪਰਾਧ ਉਹਨਾਂ ਦੇ ਨਾਲ ਵੀ ਕੀਤੇ ਜਾਂਦੇ ਆ। ਇਹ ਰਾਸ਼ਟਰਪਤੀ ਮੈਡਮ ਨੇ ਆਪਣਾ ਬਹੁਤ ਹੀ ਮਤਲਬ ਕਿ ਦੁੱਖ ਭਰਿਆ ਬਿਆਨ ਜਿਹੜਾ ਦਿੱਤਾ ਆ। ਗੱਲਬਾਤ ਦੌਰਾਨ ਰਾਸ਼ਟਰਪਤੀ ਨੇ ਰੱਖੜੀ ਤੇ ਸਕੂਲੀ ਬੱਚਿਆਂ ਨਾਲ ਆਪਣੀ ਹਾਲੀਆ ਮੁਲਾਕਾਤ ਯਾਦ ਕੀਤੀ। ਉਹਨਾਂ ਨੇ ਦਸੰਬਰ 2012 'ਚ ਦਿੱਲੀ 'ਚ ਇੱਕ ਫਿਜ਼ੀਓਥੈਰੇਪੀ ਇੰਟਰਨ ਨਾਲ ਜਬਰ ਜਨਾਹ ਤੋਂ ਤੇ ਉਸ ਦੀ ਹੱਤਿਆ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਕੁਝ ਸਕੂਲੀ ਬੱਚਿਆਂ ਨੇ ਮੈਨੂੰ ਮਾਸੂਮੀਅਤ ਨਾਲ ਪੁੱਛਿਆ ਕਿ ਉਹਨਾਂ ਨੂੰ ਭਰੋਸਾ ਦਿੱਤਾ ਜਾ ਸਕਦਾ ਹੈ ਕਿ ਭਵਿੱਖ ਵਿੱਚ ਨਿਰਭੈ ਵਰਗੀਆਂ ਘਟਨਾ ਦੁਬਾਰਾ ਨਹੀਂ ਹੋਣਗੀਆਂ। ਮੈਡਮ ਕਹਿੰਦੇ ਆ ਕਿ ਮੈਨੂੰ ਸਕੂਲੀ ਬੱਚਿਆਂ ਨੇ ਪੁੱਛਿਆ ਕਿ ਤੁਸੀਂ ਸਾਨੂੰ ਇਹ ਭਰੋਸਾ ਦੇ ਸਕਦੇ ਕਿ ਸਾਡੇ ਨਾਲ ਕਦੀ ਇਵੇਂ ਨਹੀਂ ਹੋਵੇਗਾ। ਤਾਂ ਰਾਸ਼ਟਰਪਤੀ ਮੁਰਮੂ ਨੇ ਕਿਹਾ ਕਿ ਨਿਰਾਸ਼ ਦੇਸ਼ ਨੇ ਯੋਜਨਾਵਾਂ ਬਣਾਈਆਂ ਤੇ ਰਣਨੀਤੀ ਤਿਆਰ ਕੀਤੀ। ਇਸ ਪਹਿਲ ਨਾਲ ਕੁਝ ਫਰਕ ਪਿਆ, ਮਤਲਬ ਕਿ ਸਰਕਾਰ ਦੀ ਕੋਸ਼ਿਸ਼ਾਂ ਦੇ ਨਾਲ ਕੁਝ ਫਰਕ ਪਿਆ, ਪਰ ਇਸ ਪਹਿਲ ਨਾਲ ਕੁਝ ਫਰਕ ਪਿਆ। ਉਹਨਾਂ ਕਿਹਾ ਕਿ ਰਾਸ਼ਟਰੀ ਰਾਜਧਾਨੀ 'ਚ ਹੋਈ ਉਸ ਤਰਾਸਦੀ ਤੋਂ 12 ਸਾਲਾਂ 'ਚ ਇਸੇ ਤਰ੍ਹਾਂ ਦੀਆਂ ਅਣਗਿਣਤ ਤਰਾਸਦੀਆਂ ਹੋਈਆਂ ਹਨ। ਜਿਵੇਂ 12 ਸਾਲ ਹੋ ਗਏ ਆ ਨਿਰਭੈ ਕੇਸ ਨੂੰ, ਉਸ ਤੋਂ ਬਾਅਦ ਵੀ ਕਹਿੰਦੇ ਅਣਗਿਣਤ ਤਰਾਸਦੀ ਇੱਦਾਂ ਦੇ ਹੋਈਆਂ ਬੱਚਿਆਂ ਦੇ ਖਿਲਾਫ। ਅਤੇ ਹਾਲਾਂਕਿ ਉਹਨਾਂ 'ਚੋਂ ਕੁਝ ਨੇ ਹੀ ਪੂਰੇ ਦੇਸ਼ ਦਾ ਧਿਆਨ ਖਿੱਚਿਆ ਕਿ ਅਸੀਂ ਕੀ ਸਬਕ ਲਿਆ। ਕਹਿੰਦੇ ਜਿਵੇਂ ਜਿਵੇਂ ਸਮਾਜਿਕ ਵਿਰੋਧ ਘੱਟ ਹੁੰਦੇ ਗਏ, ਇਹ ਘਟਨਾਵਾਂ ਸਮਾਜਿਕ ਯਾਦਗਾਰੀ ਦੇ ਡੂੰਘੇ ਤੇ ਦੁਰਗਮ ਕੋਨੇ 'ਚ ਦੱਬ ਗਈਆਂ। ਮਤਲਬ ਕਿ ਜਿੰਨਾ ਚਿਰ ਸਮਾਜ ਸੰਘਰਸ਼ ਕਰਦਾ ਆ, ਲੋਕਾਂ ਨੂੰ ਯਾਦ ਰਹਿੰਦਾ ਆ। ਜਦੋਂ ਸੰਘਰਸ਼ ਜਿਹੜਾ ਖਤਮ ਹੋ ਜਾਂਦਾ ਆ, ਤਾਂ ਇੱਕ ਯਾਦਗਾਰੀ ਦੇ ਡੂੰਘੇ ਦੁਰਗਮ ਕੋਨੇ ਵਿੱਚ ਜਾ ਕੇ ਦੱਬ ਜਾਂਦੀਆਂ ਆ, ਕਿ ਲੋਕ ਮੁੜ ਕੇ ਭੁੱਲ ਜਾਂਦੇ ਆ। ਇਹਨਾਂ ਨੂੰ ਸਿਰਫ ਤਦੇ ਯਾਦ ਕੀਤਾ ਜਾਂਦਾ ਹੈ ਜਦੋਂ ਕੋਈ ਹੋਰ ਗੰਭੀਰ ਅਪਰਾਧ ਹੁੰਦਾ ਹੈ। ਅਤੇ ਇਸੇ ਮਕਸਦ ਲਈ ਮੀਡੀਆ ਨੂੰ ਵੀ ਰਾਸ਼ਟਰਪਤੀ ਨੇ ਕਿਹਾ, ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਮੀਡੀਆ ਨੂੰ ਨਿਡਰ ਹੋ ਕੇ ਰਿਪੋਰਟਿੰਗ ਕਰਨ ਤੇ ਸੱਚਾਈ ਦੇ ਨਾਲ ਖੜ੍ਹੇ ਹੋਣ ਲਈ ਕਿਹਾ ਕਿ ਪਤਾ ਹੈ ਵੀ ਮੀਡੀਆ ਵੀ, ਮੈਡਮ ਨੂੰ ਪਤਾ ਕਿ ਮੀਡੀਆ ਜਿਹੜਾ ਆਪਣਾ ਜਿਹੜਾ ਸਹੀ ਰੋਲ ਜਿਹੜਾ ਉਹ ਅਦਾ ਕਈ ਵਾਰ ਨਹੀਂ ਕਰਦਾ, ਉਹਨਾਂ ਨੂੰ ਚੇਤਾਵਨੀ ਦੇ ਰਹੇ ਆ। ਉਹਨਾਂ ਇਹ ਵੀ ਜ਼ਿਕਰ ਕੀਤਾ ਕਿ ਲੋਕਤੰਤਰ ਦਾ ਚੌਥਾ ਪਿੱਲਰ ਦੇਸ਼ ਅਤੇ ਸਮਾਜ ਨੂੰ ਆਕਾਰ ਦੇਣ 'ਚ ਵੱਡੀ ਭੂਮਿਕਾ ਨਿਭਾ ਰਿਹਾ ਹੈ।
ਰਾਸ਼ਟਰਪਤੀ ਨੇ ਕਿਹਾ ਕਿ ਮੀਡੀਆ ਨੂੰ ਨਿਡਰ ਹੋ ਕੇ ਕੰਮ ਕਰਨਾ ਚਾਹੀਦਾ ਹੈ, ਕਦੇ ਸੱਚ ਤੋਂ ਹਟਣਾ ਨਹੀਂ ਚਾਹੀਦਾ ਹੈ। ਮੀਡੀਆ ਦੇਸ਼ ਅਤੇ ਸਮਾਜ ਨੂੰ ਬਿਹਤਰ ਬਣਾਉਣ 'ਚ ਅਹਿਮ ਭੂਮਿਕਾ ਨਿਭਾ ਸਕਦਾ ਹੈ। ਮੀਡੀਆ ਦਾ ਜਿਹੜਾ ਬਹੁਤ ਵੱਡਾ ਰੋਲ ਆ ਦੇਸ਼ ਦੇ ਨੂੰ, ਸਮਾਜ ਨੂੰ ਦੇ ਵਿੱਚ ਅਹਿਮ ਭੂਮਿਕਾ ਨਿਭਾ ਸਕਦਾ ਦੇਸ਼ ਦੇ ਨਿਰਮਾਣ ਲਈ। ਉਹ ਮੈਡਮ ਨੇ, ਮਤਲਬ ਕਿ ਆਪਣੀ ਰਾਸ਼ਟਰਪਤੀ ਮੈਡਮ ਨੇ ਸਾਡੀ ਨੇ ਇਹ ਆਪਣੀ ਜਿਹੜੀ ਨਿਰਾਸ਼ਾ ਜਿਹੜੀ ਉਹ ਆਪਣਾ ਦੁੱਖ ਪ੍ਰਗਟ ਕੀਤਾ ਆਪਣੇ ਲੇਖ ਵਿੱਚ। ਉਹ ਸਾਥੀਓ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ, ਜਿਹੜਾ ਕਿ ਪੰਜਾਬੀ ਜਾਗਰਣ ਦੇ ਵਿੱਚ ਇਹ ਲੇਖ ਆਇਆ ਸੀਗਾ, ਤੋਂ ਮੈਂ ਤੁਹਾਡੇ ਨਾਲ ਇਹ ਸ਼ੇਅਰ ਕੀਤਾ ਅੱਜ, ਕਿਉਂਕਿ ਦੇਸ਼ ਵਿੱਚ ਜਿਹੜੀ ਮਹਿਲਾਵਾਂ, ਲੜਕੀਆਂ ਹੈਗੀਆਂ, ਉਹ ਸੁਰੱਖਿਅਤ ਨਹੀਂ ਆ। ਉਹਦੇ ਬਾਰੇ ਸਾਡੇ ਦੇਸ਼ ਦੀ ਰਾਸ਼ਟਰਪਤੀ ਵੀ ਜਿਹੜੀ ਉਹ ਵੀ ਮਤਲਬ ਕਿ ਪਰੇਸ਼ਾਨ ਆ। ਤੋ ਵੀਡੀਓ ਨੂੰ ਜ਼ਰੂਰ ਦੇਖੋ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। Thank you ਜੀ।